ਪਹੁੰਚ ਗਏ ਬਈ ਕਬੂਤਰਾਂ ਕੋਲ। ਤੇ ਅੱਜ ਲੇਟ ਹੋ ਗਿਆ ਬਾਹਲਾ ਕੰਮ, ਕਿਉਂਕਿ ਪਹਿਲਾਂ ਜੱਸਾ ਦਾਣੇ ਦੂਣੇ ਪਾ ਗਿਆ ਤਾ, ਮੈਂ ਗਿਆ ਸੌਂ। ਅੱਜ ਸ਼ਾਮ ਹੋ ਗਈ ਤੇ ਆਹ ਸਾਫ਼ ਸਫਾਈ ਜਿਹੀ ਕਰਤੀ ਤੀ ਉਰੇ ਜਾਲ ਦੀ। ਆਹ ਸਾਫ਼ ਸਫਾਈ ਕਰਾਂਗੇ ਹੁਣ ਕੱਲ੍ਹ ਨੂੰ, ਕਿਉਂਕਿ ਕੱਲ੍ਹ ਮੀਂਹ ਕਰਕੇ ਕਰੀ ਨਹੀਂ। ਤੇ ਖੁੱਡਾ ਕਰਤਾ ਸੈੱਟ ਬਿਲਕੁਲ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਭਾਈ ਲੱਗ ਜਾ ਗੇਟ। ਦੇਖ ਲਓ, ਸੈੱਟ ਹੈ ਨਾ, ਸੁੱਕਾ ਐਨ ਕੰਮ। ਬੱਚੇ ਆ, ਉਹ ਦੇਖੋ ਕਿੱਡਾ ਹੋ ਗਿਆ ਬੱਚਾ। ਤੇ ਹੋਰ ਕਿੱਥੇ ਬੈਠ, ਆਹ ਦੇਖੋ ਬੱਚਾ ਸੈਰਲੈਕ ਨਾਲ ਹੈ ਨਾ, ਕਿੰਨੀ ਗਰੋਥ ਹੋਈ ਹੈ। ਤੇ ਆਹ ਦੇਖੋ ਕਾਲਾ ਬੱਚਾ ਕਿੱਡਾ ਹੋ ਗਿਆ, ਆਹ ਦੇਖੋ ਕਿੱਡਾ ਹੋ ਗਿਆ, ਥੱਲੇ ਬੈਠੇ ਨੇ ਦੋਏ। ਆਹ ਦੇਖੋ, ਉਹ ਦੇਖੋ, ਬੱਚਿਆਂ ਦਾ ਫਰਕ ਬਹੁਤ ਪੈ ਗਿਆ ਬਾਈ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਹੁਣ ਪਾ ਦਈਏ ਬਾਈ ਆਪਾਂ ਥੋੜ੍ਹੇ ਜਿਹੇ ਦਾਣੇ ਇਹਨਾਂ ਨੂੰ। ਪਹਿਲਾਂ ਥੋੜ੍ਹੀ ਸਰ੍ਹੋਂ ਪਾ ਦਿੰਦੇ ਆ, ਕਿਉਂਕਿ ਸਰ੍ਹੋਂ ਦੇ ਸ਼ੌਕੀਨ ਜ਼ਿਆਦਾ ਨੇ ਇਹ। ਇੰਨੀ ਕੁ ਪਾ ਦਿੰਦੇ ਆ, ਇਹ ਰੱਖਦੇ ਆ ਇੱਥੇ। ਤੇ ਆਹ ਵੀ ਪਾ ਦਿੰਦੇ ਆ। ਉਹ ਖੜ੍ਹ ਜੋ, ਖੜ੍ਹ ਜੋ। ਇਹ ਵੀ ਓਕੇ ਆ ਕੰਮ। ਹੁਣ ਬਦਲੀਏ ਪਾਣੀ ਆਪਾਂ ਇਹਨਾਂ ਦਾ। ਪਾਣੀ ਉਹ ਜ਼ਰੂਰੀ ਹੈ। ਪਾਣੀ ਵੀ ਸਾਫ਼ ਹੈ ਪਾਇਆ ਹੋਇਆ। ਇਹ 'ਚ ਹੋਰ ਪਾ ਦੇ। ਉਹ ਤੇਰੀ, ਉਹ ਤੇਰੀ, ਉਹ ਤੇਰੀ। ਸਾਲਾ ਉਹੀ ਕੰਮ ਹੋ ਗਿਆ ਨਾ। ਆਹ ਕਬੂਤਰੀ ਨੇ ਬੜਾ ਲਹੂ ਪੀਤਾ ਹੋਇਆ ਯਾਰ, ਜਿਹੜੀ ਆ ਉਹ ਹੈ ਗਾਨੀ ਵਾਲੀ। ਲੈ ਜਿੱਦਾਂ, ਓਹੋ, ਸਾਲਾ ਇਹ ਬੜਾ ਯਾਰ ਚੱਕਰ ਪਿਆ। ਆਹ ਦੇਖੋ, ਆਹ ਵੀ ਆਉਂਦੇ ਨੇ। ਆਏ ਆ ਹੁਣ ਜਿਹੜੇ ਨਵੇਂ ਆ, ਉਹਨਾਂ ਨੂੰ ਕੱਢ ਨਹੀਂ ਸਕਦੇ ਯਾਰ, ਉਹ ਲੱਗੇ ਨਹੀਂ ਹੋਏ। ਇੱਕ ਮਿੰਟ ਯਾਰ, ਪਹਿਲਾਂ ਤਾਂ ਪਾਣੀ ਲੈ ਕੇ ਆਵਾਂ ਸਾਲਾ ਨਵਾਂ। ਕੋਈ ਨਹੀਂ ਪੁੱਤ, ਕੱਟ ਕਰਦਾ ਤੁਹਾਨੂੰ ਪਹਿਲਾਂ, ਫੇਰ ਕੱਲ੍ਹ ਨੂੰ ਦੱਸੂ। ਉਹ ਪਤਾ ਨਹੀਂ ਕਿਹੜਾ ਕਬੂਤਰ ਨਿਕਲਿਆ ਆ, ਉਹਦਾ ਪਛਾਣ ਹੀ ਨਹੀਂ ਹੈਗੀ, ਝਾੜੇ ਪਿਆ। ਅੱਛਾ, ਗੁਲਾਬੀ ਹੈ, ਇਹ ਤਾਂ ਠੀਕ ਹੈ। ਤੇ ਬਾਹਲਾ ਦੁਖੀ ਕਰਨ ਲੱਗ ਗਏ ਯਾਰ। ਚਲੋ ਤਾਂ ਹੈ ਵੀ ਖੁੱਲ੍ਹੇ ਛੱਡਣੇ ਨੇ, ਪਰ ਫੇਰ ਵੀ ਐਂ ਥੋੜ੍ਹੋ ਸਾਲੇ ਪਤਾ ਵੀ ਨਹੀਂ ਲੱਗਣ ਦਿੰਦੇ ਕਦ ਨਿਕਲੇ ਆਏ। ਜੱਸੇ ਓਏ, ਉਹ ਕਬੂਤਰ ਨਿਕਲ ਗਏ ਬਾਹਰ, ਆ ਜਾ। ਲੈ ਆਹ ਦੇਖੋ, ਇੱਕ ਮਿੰਟ, ਆ ਵੀ ਗਈ ਬਾਹਰ। ਇੱਕ ਇੱਕ ਕਰਕੇ, ਹੈਂ? ਸਾਰੇ ਕੱਢਦੇ ਆ ਹਾਲੇ, ਪਰ ਸਰਨੇ ਆ ਨਾ ਕਈ ਨਵੇਂ। ਹੋਰ ਤਾਂ ਕੋਈ ਚੱਕਰ ਨਹੀਂ। ਪਾਣੀ ਪਾਤਾ ਬਾਈ ਇਹਨਾਂ ਨੂੰ, ਦਾਣੇ ਪਹਿਲਾਂ ਹੀ ਪਾਤੇ ਤੇ। ਹਾਂ, ਕਣਕ ਲੈ ਕੇ ਆ ਉਧਰੋਂ। ਉਹਨਾਂ ਨੂੰ ਆਏ ਹੋਏ ਨੇ, ਐ ਰੱਜੇ ਹੋਏ ਨੇ। ਤੇ ਆ ਜਾ, ਉਹਨਾਂ ਦੇ ਬੱਚੇ ਕੱਢ ਕੇ ਤਾਂ ਦਿਖਾ ਦਈਏ ਆਪਾਂ। ਉੱਪਰ ਵੀ ਕਬੂਤਰ ਉਡਾਈਏ ਅੱਜ ਫਿਰ। ਹੁਣ ਮੌਸਮ ਵਧੀਆ ਹੈ ਨਾ, ਹੁਣੇ ਚੱਲਦੇ ਆ ਫਿਰ। ਬੈਗ ਤਾਂ ਰੱਖ ਦੇ ਅੰਦਰ। ਜੱਸਾ ਆਇਆ ਟਿਊਸ਼ਨ ਤੋਂ ਬਾਈ ਵਿਚਾਰਾ, ਆਉਂਦੀ ਸਾਰ ਕੰਮ ਲੱਗ ਗਿਆ ਇੱਧਰ। ਆਹ ਚੱਕ ਸੰਦ ਭਾਂਡਾ, ਇੱਥੇ ਸਾਲਾ ਪਤਾ ਨਹੀਂ ਕੌਣ ਰੱਖਦਾ ਸਮਾਨ। ਲਿਆਓ, ਤੁਹਾਨੂੰ ਉਹ ਬੱਚੇ ਵੀ ਦਿਖਾ ਦਈਏ ਕਿੱਥੇ ਨੇ। 15 ਦਿਨ ਦੇ ਬੱਚੇ ਦਿਖੇ ਹੀ ਨਹੀਂ ਇਹ। ਜਾਲੀ ਟੰਗ ਦਿੰਨੇ ਆ ਬਾਈ ਐਂ। ਮੇਰਾ ਵੀਰ ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬੜਾ ਘਾਟਾ ਪੈ ਰਿਹਾ ਵਿਊ ਦਾ। ਆਹਾ ਹਾ, ਦੇਖੋ ਕਿੱਡੇ ਕਿੱਡੇ ਹੋ ਗਏ। ਓਕੇ ਰਿਪੋਰਟ ਹੈ। ਦਾਣੇ ਦੂਣੇ ਫੁੱਲ ਹੈ ਇਹਨਾਂ ਨੂੰ, ਪਾਣੀ ਵੀ ਫੁੱਲ ਹੈ। ਇਹ ਓਕੇ ਨੇ। ਆਹ ਜੋੜਾ ਛੱਡ ਦਈਏ ਫਿਰ ਉਧਰ।
ਹਾਂ ਜੀ।
ਉਹ ਪਰਲਾ।
ਉਹ ਜੋੜੇ ਛੱਡ ਦਿੰਦੇ ਇੱਧਰ ਕੁਝ ਨੇ।
ਉਹ ਦੋ ਹੀ ਛੱਡ ਦਿੰਨੇ ਆ ਉਧਰ, ਹਨਾ?
ਹਾਂ।
ਆਹ ਚੱਕਣੇ ਆ ਯਾਰ ਖਾਨੇ ਖੂਨੇ ਜੇ ਆਪਾਂ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ, ਟੋਕਰੀਆਂ ਲਾਵਾਂਗੇ, ਹਨਾ? ਆਹ ਜੋੜਾ ਕੱਢ ਦੇ, ਬਾਹਰ ਕੱਢ ਦੇ ਫਿਰ।
ਸਾਰੇ ਨੇ ਜੀ।
ਸਰ ਨੇ, ਹਨਾ? ਕੈਂਚੀ ਲਿਆ, ਐਂ ਕਰ, ਆਹ ਮੈਂ ਕਰ ਦਿੰਦਾ ਬੰਦ। ਕੈਂਚੀ ਲਿਆ ਕੇ ਬਾਈ ਪਰ ਕੱਟ ਦਿੰਨੇ ਆ ਇਹਨਾਂ ਦੇ ਆਪਾਂ। ਇਹਨਾਂ ਨੂੰ ਤਾਂ ਹੁਣ ਫਿਰ ਲੈਣ ਦੋ। ਚਲੋ, ਜਾਨੂੰ ਕੈਂਚੀ ਆਉਂਦੀ ਹੈ, ਆਪਾਂ ਦੇਖਦੇ ਹਾਂ ਉਹਦਾ ਇੰਨੇ। ਲਓ ਜੀ ਮਿੱਤਰੋ, ਇਹ ਵੀ ਸਰ ਹੋਏ ਹੋਏ ਤੇ।
ਆ ਨੀਲਾ ਬੱਚਾ ਆ ਗਿਆ ਦੇਖੋ।
ਸਾਲੀ ਕੈਂਚੀ ਫੁੱਦੂ ਹੈ ਯਾਰ ਇਹ। ਚੱਲ, ਇਹ ਵੀ ਹੋ ਗਿਆ ਓਕੇ। ਤੇ ਬਹੁਤ ਹੈ।
ਹਾਂ।
ਚੱਲ ਛੱਡ ਦੇ ਖੁੱਲ੍ਹਾ। ਖਾ ਬਾਈ ਤੂੰ। ਆਹ ਫੁੱਲ ਸਰ ਹੋਈ ਹੋਈ ਆ ਕਬੂਤਰੀ, ਇਹਦੀ ਪਰ ਕੱਟ ਦਿੰਨੇ ਆਪਾਂ। ਇੱਧਰੋਂ ਦਿਖਾ। ਹਾਂ, ਓਕੇ ਆ ਇਹ ਵੀ। ਖੜ ਜਾ। ਚੱਲ ਠੀਕ ਹੈ। ਮੂੰਹ ਦਿਖਾ ਇਹਦਾ। ਚੱਲ ਇੱਧਰ ਮੂੰਹ ਕੱਢ। ਠੀਕ ਆ, ਥੰਬਨੇਲ ਬਣਾਉਣਾ ਤਾਂ ਆਪਾਂ ਨੇ। ਥੰਬਨੇਲ ਵੀ ਬਣ ਗਿਆ, ਫੰਗ ਵੀ ਕੱਟੇ ਗਏ। ਖੜ ਜਾ। ਓਕੇ ਯਾਰ ਰਿਪੋਰਟ, ਛੱਡ ਦੇ। ਚਲੋ ਵੀ ਚੁਗੋ ਤੁਸੀਂ ਵੀ। ਆ ਕਿਸੇ ਦਾ ਨੀਲਾ ਆ ਗਿਆ ਬਾਈ, ਉਹ ਉੜ ਗਿਆ। ਜੰਗਲੀ ਹੈ, ਜੰਗਲੀ ਕਿਸੇ ਦਾ ਤਾਂ ਕਾਹਨੂੰ ਆਇਆ। ਕਬੂਤਰ ਫਿਰਦੇ ਆ, ਪੰਜ ਆ ਫਿਰਦੇ ਆ ਬਾਹਰ, ਇੱਕ ਮੈਂ ਕਹਿੰਦਾ ਉੱਧਰ ਹੈ, ਦੋ ਆ ਫਿਰ, ਦੋ ਨੇ ਉੱਧਰ।
ਨਹੀਂ, ਬਸ ਇੰਨੇ ਕੁ ਨੇ।
ਅੱਛਾ, ਛੇ ਸੱਤ ਬਾਹਰ ਫਿਰਦੇ ਆ ਕਬੂਤਰ। ਕਰਦੇ ਆ ਇਹਨਾਂ ਨੂੰ ਵੀ ਅੰਦਰ ਹੁਣ। ਚਲੋ, ਚਲੋ, ਚਲੋ ਅੰਦਰ। ਆ ਦੇਖ, ਇਹ ਕਬੂਤਰੀ ਯਾਰ ਬੜਾ ਦੁਖੀ ਕਰਦੀ ਹੈ।
ਚਲੋ ਬਾਈ, ਗਏ ਅੰਦਰ, ਦਾਣੇ ਵੀ ਦੁਬਾਰਾ ਪਾ ਤੇ ਨਵੇਂ ਲਿਆ ਕੇ। ਜੋੜਾ ਮੈਂ ਕਹਿੰਦਾ ਇੱਧਰ ਰਹਿਣ ਦੇ, ਖੁੱਲ੍ਹਾ ਡੁੱਲ੍ਹਾ ਜਿਹਾ ਯਾਰ। ਦਵਾਈ ਲੈ ਕੇ ਪਹੁੰਚ ਗਏ ਬਈ ਕੋਠੇ ਤੇ। ਕਬੂਤਰਾਂ ਨੂੰ ਦਵਾਈ ਵੀ ਦੇਣੀ ਹੈ ਤੇ ਉਡਾਉਣੇ ਵੀ ਆ ਅੱਜ। ਆ ਜਾ ਭਾਈ। ਜੱਸਾ ਬਾਈ ਕੱਢਣ ਲੱਗਿਆ ਕਬੂਤਰ ਉਡਾਉਣ ਨੂੰ, ਹੈਂ?
ਇੱਧਰੋਂ ਵੀ ਨੇ ਦੋ ਉਡਾਉਣ।
ਕਿਹੜੇ?
ਇੱਕ ਤਾਂ ਉਹ ਡੱਬੇ ਦਾ ਬੱਚਾ।
ਹਾਂ।
ਇੱਕ ਕਲਕਾਂ।
ਕੱਛ ਟੂਸੇ ਵਾਲਾ ਕਲਕਾਂ ਤਾਂ ਕਿਹੜਾ?
ਗੁਲਾਬੀ ਕੱਛ।
ਉਹ ਦੋਨਾਂ ਨੂੰ ਉਡਾ ਪਹਿਲਾਂ।
ਡੱਬੇ ਦੇ ਬੱਚੇ ਨੂੰ ਤਾਂ ਕਲਕਾਂ।
ਹਾਂ, ਤੇ ਆਹ ਗੋਲੀ ਪਾ ਲਈ ਆਪਾਂ, ਪਾਣੀ ਪਾ ਲੈਂਦੇ ਆ ਇਹ 'ਚ, ਜਦ ਨੂੰ ਘੁਲ ਜੂਗੀ ਇਹ, ਕਬੂਤਰਾਂ ਨੂੰ ਦਈਏ ਫਿਰ ਆਪਾਂ। ਸੱਤ ਅੱਠ ਕਬੂਤਰਾਂ ਨੂੰ ਦੇਣੀ ਹੈ, ਘੁਲੇ ਤੇ ਦਿੰਨੇ ਆ ਇਹਨੂੰ ਐਨ। ਚੱਲ ਵੀ ਉਡਾ ਜੱਸੇ, ਚੱਲ ਗੁਲਾਬੀ ਕੱਛ ਕਾਲੀ ਪੂੰਛ, ਚੱਕ ਕੱਛ ਟੂਸਾ, ਗੁਲਾਬੀ ਕੱਛ ਹਰਾ ਟੂਸਾ।
ਕੱਛ ਟੂਸੇ ਵਾਲਾ ਕਬੂਤਰ ਵੀ ਉਡਾ ਦੇਈਂ ਬੜਾ।
ਨਹੀਂ ਯਾਰ, ਉਹ ਰਹਿਣ ਦੇ, ਨੀਵਾਂ ਆਈ ਜਾਂਦਾ। ਬਾਕੀ ਉਡਾ ਲਾ ਨਵੇਂ, ਜਿਹੜੇ ਜਾਨ ਚ ਨੇ ਉਹੀ ਉਡਾਈਂ। ਦੋ ਹੋਰ ਫੜ ਲਏ, ਕਾਲੀ ਬੋਤਲ, ਪੋਟੇ ਟੂਸੇ ਡੰਡੇ ਵਾਲੀ, ਬਾਜੀ ਵਾਲੀ। ਚੱਲ ਭਾਈ, ਚੱਲ ਵੀ ਭਾਈ। ਕਾਲੀ ਬੋਤਲ ਵਾਲਾ ਹੁਣ ਠੀਕ ਹੈ, ਜਾਨ ਚ ਹੈ? ਫੁੱਲ ਠੀਕ ਹੈ। ਦੋ ਇਹ ਹੋ ਗਏ, ਦੋ ਆ ਉਹ ਖੜ ਗਏ ਜਾ ਕੇ, ਦੋ ਆ ਕਿਸੇ ਦੇ ਉੜਦੇ ਨੇ। ਚਲੋ ਵੀ ਚਲੋ, ਚਲੋ। ਓਕੇ ਯਾਰ ਪੁੱਤ। ਟੈਡੀ ਸੈੱਟ ਹੈ? ਜੇ ਟੈਡੀ ਸੈੱਟ ਹੈ, ਟੈਡੀ ਉਡਾ ਦੇ, ਨੀਲਾ ਸੈੱਟ ਹੈ, ਨੀਲਾ ਵੀ ਉਡਾ ਦੇ। ਚੱਕੋ ਵੀ, ਦੋ ਹੋਰ ਉਡਾ ਤੇ, ਟੈਡੀ ਉਡਾ ਤਾਂ ਆ ਜਾਂਦਾ ਤੇ ਗੁਲਾਬੀ ਡੰਡਾ ਤੇ ਕਾਲੀ ਟੌਰੀ ਆ ਜਾਂਦਾ। ਇਹ ਬਹੁਤ ਚਿਰ ਮਗਰੋਂ ਉਡਾਇਆ ਕਬੂਤਰ। ਲਓ ਵੀ, ਆਹ ਤਾਂ 3 ਮਹੀਨੇ ਬਾਅਦ ਹੀ ਕੱਢਣ ਲੱਗਿਆ, ਹਰੀ ਟੌਰੀ ਕਾਲੀ ਕੱਛ। ਚੱਲ ਵੀ ਕੱਢ ਆਊ ਘੇਰੇ। ਹਾਂ ਹਾਂ ਹਾਂ, ਇਹ ਮਾਰ ਥਾਪਾ, ਮਾਰ ਥਾਪਾ। ਨਹੀਂ, ਉੜ ਗਿਆ ਉੱਕਣੇ। ਸੱਤ ਅੱਠ ਹੋ ਗਏ, ਉਡਾ ਤੇ। ਬਾਕੀ ਹੋਰ ਦੇਖ ਲੈ, ਨਿਗਾਹ ਮਾਰ ਲਾ ਜੇ ਕੋਈ ਘੇਰੇ ਕਢਾਉਣੇ ਵਾਲਾ ਹੈਗਾ। ਉਹ ਤਾਂ ਉਹ ਖੜ ਗਏ ਜਾ ਕੇ ਉੱਚੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਕਾਲੀ ਬੋਤਲ ਵਾਲਾ, ਡੰਡੇ ਟੌਰੀ ਵਾਲਾ ਸੈੱਟ ਹੈ। ਜੇ ਦਵਾਈ ਦੇਣੀ ਆ, ਜਿਹਨੂੰ ਜਿਹਨੂੰ ਹੈ, ਪਹਿਲਾਂ ਇੱਧਰੋਂ ਦਵਾਈ ਦੇਣੇ ਵਾਲੀ ਹੈ, ਇਹ ਖੁੱਡੇ ਚੋਂ, ਉਹ ਸਾਰੇ ਜਾਲ ਚ ਪਾ ਲਿਆ। ਲਓ ਵੀ ਮਿੱਤਰੋ, ਕਿੰਨੇ, ਪੰਜ ਨੂੰ ਦੇ ਤੀ ਦਵਾਈ, ਹੈ ਨਾ?
ਹਾਂ।
ਪੰਜ ਨੂੰ ਦੇ ਤੀ ਨਾ, ਕਿ ਚਾਰ ਨੂੰ? ਇੱਕ ਨੀਲੇ ਨੂੰ ਦੇ ਤੀ, ਕਾਲੇ ਪੱਲੇ ਵਾਲੇ ਨੂੰ ਦੇ ਤੀ, ਸੁਰਖੇ ਨੂੰ ਦੇ ਤੀ।
ਹਾਂ, ਚੱਬ ਨੂੰ ਦੇ ਤੀ।
ਚੱਬ ਨੂੰ, ਬਸ ਚਾਰ ਨੂੰ ਦਿੱਤੀ ਹੈ। ਚਾਰ ਨੂੰ ਦੇ ਤੀ ਦਵਾਈ ਬਈ, ਰਹਿ ਗਏ ਤਿੰਨ। ਤੇ ਆਹ ਦਵਾਈ ਪਈ ਹੈ, ਹੁਣ ਦਿੰਨੇ ਆ ਆਪਾਂ ਇਹਨਾਂ ਨੂੰ। ਓਏ, ਇੱਧਰ ਮੂੰਹ ਚੱਕ, ਥੰਬਨੇਲ ਕੱਢਣਾ। ਹਾਂ, ਵੈਰੀ ਗੁੱਡ, ਓਕੇ ਹੈ। ਚਲੋ ਮੈਂ ਦਵਾਂ ਦਵਾਈ ਬਾਈ ਇਹਨਾਂ ਨੂੰ। ਹਾਂ, ਇਹਨਾਂ ਨੂੰ ਪਾ ਦੇ ਨਾ, ਪਰਲਿਆਂ ਨੂੰ ਪਾ ਦੇ, ਮੈਂ ਕਹਿੰਦਾ। ਉਰਲੇ ਜ਼ਿਆਦਾ ਉੜਦੇ ਨਹੀਂ, ਛੇ ਸੱਤ ਉੜਦੇ ਆ ਉਰਲਿਆਂ 'ਚ, ਪਰਲਿਆਂ 'ਚ ਦੋ ਹੀ ਨੇ, ਹਨਾ?
ਦਵਾਈ ਦੇਤੀ ਬਾਈ। ਕਬੂਤਰ ਤੁਹਾਨੂੰ ਦਿਖਾ ਦਿੰਦਾ। ਕੱਛ ਟੂਸਾ, ਟੈਡੀ ਆਹ ਫਿਰਦੇ ਨੇ, ਦੇਖੋ ਕਿੱਥੇ। ਆਹ ਦੂਈ ਕੱਛ ਕਾਲੀ ਪੂੰਛ ਇੱਕ ਆਹ ਫਿਰਦਾ ਤੇ ਪੋਟੇ ਟੂਸੇ ਵਾਲੀ ਆਹ ਫਿਰਦੀ ਹੈ ਨਾਲ ਉਹਦੇ। ਸੌਰੀ, ਟੈਡੀ ਦਾ ਥੱਲੇ ਹੈ। ਕਾਲੀ ਬੋਤਲ ਵਾਲਾ ਵੀ ਤੁਹਾਨੂੰ ਦਿਖਾ ਦਿੰਦਾ। ਕਾਲੀ ਬੋਤਲ ਵਾਲਾ ਆਹ ਫਿਰਦਾ, ਟੈਡੀ ਇਹਦੇ ਮੂਹਰੇ ਜਾਂਦਾ ਤੇ ਕਾਲੀ ਕੱਛ ਹਰੀ ਪੂੰਛ ਆ ਜਾਂਦਾ। ਫਿਰ ਰਹੇ ਨੇ ਸਾਰੇ ਹੀ, ਓਕੇ ਰਿਪੋਰਟਾਂ ਨੇ। ਚਲੋ ਇੰਨੇ ਫਿਰਨ ਦੋ, ਆਪਾਂ ਉਧਰੋਂ ਦੇਖ ਲਈਏ ਜਿਹਨੂੰ ਦਵਾਈ ਦੇਣ ਵਾਲੀ ਆ। ਟਾਂਗੀ ਵੀ ਲਾਤੀ ਵੀ, ਰੇਤਾ ਝਾੜ ਲਿਆ ਕਰ ਸਾਲਿਆ, ਮੈਂ ਰੇਤਾ ਝਾੜ ਕੇ ਲਾਉਣਾ ਹੁੰਦਾ। ਆ ਦੂਈ ਵੀ ਲਾ ਦੇ। ਪਾਣੀ ਪਾਤਾ, ਦਾਣੇ ਵੀ ਪਾਤੇ, ਕਬੂਤਰ ਨਹੀਂ ਨਿਕਲੇ ਬਾਹਰ। ਤੇ ਦੋ ਆ ਫਿਰਦੇ ਨੇ, ਤਿੰਨ ਉਹ ਫਿਰਦੇ ਨੇ। ਖੜ ਜੋ ਯਾਰ, ਇੱਕਦਮ ਬਲਰ ਵਾਲੀ ਅੱਗ ਬਹੁਤ ਲੱਗਦੀ ਆ। ਉਹ ਜਾਂਦੇ ਨੇ ਦੋ। ਤੇ ਦੋ ਆ ਜਾਂਦੇ ਨੇ, ਛੇ। ਇੱਕ ਟੈਡੀ ਆ ਆ ਗਿਆ, ਆਉਂਦਾ ਟੈਡੀ ਹੁਣ ਛਤਰੀ ਪਰ ਨੂੰ। ਆ ਜਾ, ਆ ਜਾ ਭਾਈ, ਆ ਜਾ। ਲਓ ਵੀ, ਚਾਰ ਕਬੂਤਰ ਆ ਕੇ ਬੈਠ ਗਏ। ਟੈਡੀ ਬੈਠ ਗਿਆ ਤੇ ਗੁਲਾਬੀ ਕੱਛ ਕਾਲੀ ਪੂੰਛ ਤੇ ਕੱਛ ਟੌਰੀ। ਹੋਰ ਕਿਹੜਾ ਬੈਠਿਆ?
ਕਾਲੀ ਬੋਤਲ।
ਕਾਲੀ ਬੋਤਲ। ਚਾਰ ਬੈਠ ਗਏ। ਕਾਲੀ ਕੱਛ ਹਰੀ ਟੌਰੀ ਆ ਹੋ ਜਾਂਦਾ ਤੇ ਕਬੂਤਰੀ ਉਹ ਉੱਪਰ ਆ ਨਾ, ਕਬੂਤਰੀ ਉਹ ਘੁੰਮਦੀ ਆ। ਖੜ ਜਾਓ ਇੱਕ ਮਿੰਟ, ਮੈਂ ਤੁਹਾਨੂੰ ਕਬੂਤਰੀ ਦਿਖਾ ਦੇਵਾਂ। ਆ ਘੁੰਮਦੀ ਆ, ਉਹੀ ਆ। ਹਾਂ, ਆਹ ਦੇ ਘੁੰਮਦੀ, ਆਹ ਘੁੰਮਦੀ ਆ, ਆਹ ਦੇਖੋ ਉੱਪਰ। ਇੱਕ ਆ ਫਿਰਦਾ, ਤਿੰਨ ਰਹਿ ਗਏ ਬਸ। ਚਲੋ ਵੀ ਜੱਸੂ ਕਰਨ ਲੱਗਿਆ ਉਹਨਾਂ ਨੂੰ ਬੰਦ, ਕਿਉਂਕਿ ਟਾਈਮ ਬਹੁਤਾ ਹੋ ਗਿਆ ਬਾਈ, ਸ਼ਾਮ ਨੂੰ ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ, ਗਰਾਊਂਡ ਵੀ ਜਾਣਾ ਹੁੰਦਾ। ਚਾਰੇ ਉੜ ਗਏ ਫੇਰ। ਆ ਦੇਖੋ, ਆ ਦੇਖੋ, ਆਹ ਟਾਂਗੀ ਤੋਂ ਹੁਣ ਬੜੀ ਟਾਂਗੀ ਲਾ ਕੇ ਹੀ ਰੱਖਦੀ ਆ, ਨੀਵੀਂ ਤੇ ਬੈਠ ਜਾਣਗੇ। ਦੋ ਕਬੂਤਰ ਤਾਂ ਆ ਗਏ ਬਾਈ। ਟੈਡੀ ਆ ਗਿਆ, ਨਾਲ ਕਿਹੜਾ ਆਇਆ? ਕੱਛ ਟੌਰੀ ਵਾਲਾ, ਹਾਂ, ਉਹ ਆ ਗਿਆ। ਕਾਲੀ ਬੋਤਲ ਵਾਲਾ ਫਿਰਦਾ, ਉਹ ਫਿਰਦਾ ਤੇ ਦੂਜਿਆਂ ਦਾ ਔਖਾ ਹੈ। ਇੱਕ ਆਹ ਫਿਰਦਾ, ਦੂਜੇ ਫਿਰਦੇ ਨੇ, ਉਹ ਦੇਖੋ ਕਿੱਥੇ ਫਿਰ ਰਹੇ ਨੇ। ਚਲੋ ਕੋਈ ਚੱਕਰ ਨਹੀਂ, ਤਾਰਦੇ ਇੰਨੇ ਇਹਨਾਂ ਨੂੰ। ਜੱਸੂ, ਉਹ ਗੇਟ ਖੋਲ ਦੇ, ਵੜੂਗਾ ਟੈਡੀ ਤਾਂ ਅੰਦਰ। ਉਹ ਕਿਸੇ ਦੇ ਕੱਟੇ ਕਬੂਤਰ ਉੜੇ ਫਿਰਦੇ ਆ। ਆ ਜਾਂਦਾ ਕਾਲੀ ਬੋਤਲ ਵਾਲਾ ਆ ਗਿਆ। ਦੂਜੇ ਉੱਚੇ ਕਾਫੀ ਉੜ ਗਏ ਕਬੂਤਰ। ਹੁਣ ਦੇਖੋ ਆਹ ਦੇ ਕਿੰਨੇ ਉੜਦੇ ਨੇ, ਇੱਕ, ਦੋ, ਤਿੰਨ, ਛੇ, ਦੋ, ਅੱਠ, ਉਧਰ ਉੜਦੇ ਨੇ ਅੱਠ ਨੌ। ਆ ਕੱਟ ਜਿਹਾ ਫਿਰਦਾ ਕਿਸੇ ਦਾ। ਆਹ ਦੇਖੋ ਕਿੰਨੇ ਉੜਦੇ ਨੇ। ਆਹ ਲੈ, ਲੈ, ਆਹ ਦੇਖ, ਉਧਰ ਵੀ ਉੜਦੇ ਆ ਗੁਰਦੁਆਰਾ ਸਾਹਿਬ ਵੱਲ।
ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆਹ ਦੋ ਦਾ ਹੀ ਹੈ ਥੋੜ੍ਹਾ ਜਿਹਾ, ਚੱਲ ਆ ਰਹੇ ਨੇ ਨੀਵੇਂ ਹੁਣ। ਉਹ ਇੱਧਰ ਆ ਦਾਣੇ ਚੁੱਕਣ ਲੱਗ ਗਏ। ਹੁਣ ਆਹੀ ਨਹੀਂ ਸੜੇ ਜੀ ਉੱਤਰਦੇ ਸਾਲੇ। ਬਾਈ ਕਬੂਤਰ ਥੋੜ੍ਹੇ ਨਹੀਂ, ਬਹੁਤ ਨੇ ਉੱਚੇ। ਦੇਖੋ, ਇੱਕ ਆ, ਦੋ ਆ ਫਿਰਦੇ ਨੇ, ਦੋ ਆ ਫਿਰਦੇ ਨੇ, ਇੱਕ ਉਹ ਫਿਰਦਾ, ਦੋ, ਸੌਰੀ, ਦੋ ਉਹ, ਦੋ ਆਹ, ਇੱਕ ਇਹਨਾਂ ਤੋਂ ਉੱਚੇ ਆ ਉਹ ਫਿਰਦੇ ਨੇ। ਹੋਰ ਕਿੱਧਰ ਨੇ? ਦੋ ਤਿੰਨ ਹੋਰ, ਇੱਕ ਆਹ ਉਹ ਦੇਖੋ। ਹੈਂ? ਹਾਂ, ਇਹਨਾਂ ਆਹ ਦੋ ਤੋਂ ਉੱਪਰ ਛੋਟੇ ਛੋਟੇ ਬਣੇ ਖੜ੍ਹੇ ਆ। ਮੈਂ ਕਹਿੰਦਾ ਅੱਜ ਤਾਂ ਐਂ ਲੱਗਦਾ ਜਿਵੇਂ ਬਾਜੀ ਹੁੰਦੀ ਆ। ਲੈ ਦੇਖੋ, ਹੁਣ ਨਿਗਾਹ ਮਾਰੀ ਆ, ਹੁਣ ਤਾਂ ਉਹ ਦੇਖੋ, ਬੱਲੇ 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 ਬੱਲੇ, ਉਹ ਦੇਖ ਕਿੱਥੇ ਫਿਰਦੇ ਨੇ। ਬਾਈ ਉਹੀ ਗੱਲ ਹੋ ਗਈ, ਟਾਈਮ ਬਹੁਤ ਹੋ ਗਿਆ, ਕੋਈ ਵੀ ਨਹੀਂ ਉਤਰਿਆ ਅੱਜ। ਜਿਹੜੇ ਦੁਬਾਰਾ ਉੜੇ ਤੇ ਉਹ ਵੀ ਨਹੀਂ ਹੁਣ ਉਤਰ ਰਹੇ। ਆਹ ਦੇਖੋ, ਤੇ ਕੱਚ ਟੂਸੇ ਵਾਲਾ ਹੁਣ ਨੀਵਾਂ ਆਇਆ, ਉਹ ਕਬੂਤਰੀ ਆ ਉਹ ਫਿਰਦੀ ਐ। ਦੋ ਤਿੰਨ ਉਹ ਪਤਾ ਨਹੀਂ ਕਿਹਦੇ ਨੇ ਨਾਲ ਉਹ ਫਿਰਦੇ ਨੇ। ਤੇ 7 ਵੱਜਣ ਨੂੰ ਤਿਆਰ ਨੇ ਹੁਣ। ਦੋ ਤਾਂ ਆ ਗਏ ਬਾਈ, ਦੋ ਆ ਗਏ, ਦੋ ਆ ਨੀਵੇਂ ਆ ਗਏ, ਉਹ ਕਬੂਤਰੀ ਉੱਚੀ ਫਿਰਦੀ ਐ। ਆ ਬੈਠੇ ਆ ਦੋਏ, ਇਹ ਤੀਆ ਵੀ ਆ ਗਿਆ, ਓਕੇ ਰਿਪੋਰਟ ਹੈ। ਆ ਰਹਿ ਗਿਆ, ਇਹ ਵੀ ਆ ਰਿਹਾ। ਬਸ ਬਾਈ ਇੱਕ ਰਹਿ ਗਿਆ, ਕਬੂਤਰੀ ਰਹਿ ਗਈ ਪੋਟੇ ਟੂਸੇ ਵਾਲੀ, ਬਾਕੀ ਆ ਗਏ। ਚਲੋ ਮੈਂ ਤਾਰਾਂ ਉਹਨੂੰ ਵੀ। ਆ ਬੈਠੇ ਨੇ ਤੇ ਉਹ ਤਾਂ ਬਾਹਲੀ ਉੱਚੀ ਫਿਰਦੀ ਆ, ਉਹ ਦੇਖੋ, ਉਹ ਫਿਰ ਰਹੀ ਆ ਇਕੱਲੀ ਉਹ। ਦੋ ਹੋ ਗਏ ਅੰਦਰ ਬਾਈ, ਤੀਆ ਆ ਬੈਠ ਗਿਆ, ਚੌਥਾ ਆ ਉੜਦਾ, ਪੰਜਵੀਂ ਉਹ ਉੱਪਰ ਖੜ੍ਹੀ ਆ। ਆ ਜਾ, ਆ ਜਾ। ਉਹ ਦੋ ਵੀ ਬਾਹਰੇ ਬੈਠੇ ਆ, ਹਾਲੇ ਅੰਦਰ ਜਾਣ ਦਾ ਮੂਡ ਨਹੀਂ ਉਹਨਾਂ ਦਾ, ਗੇਟ ਤਾਂ ਖੁੱਲ੍ਹਾ। ਆ ਗਿਆ, ਆ ਗਿਆ, ਆ ਗਿਆ। ਆਏ ਹਾਏ ਹਾਏ ਹਾਏ, ਲੈ ਦੱਸ, ਜੇ ਬੜੀ ਢਾਂਗੀ ਲਾਉਂਦੇ ਆ ਸਾਲਿਓ ਤੁਸੀਂ, ਫੇਰ ਉੜੀ ਜਾਂਦੇ ਉੱਥੋਂ। ਨੀਵੀਂ ਤੇ ਤੁਸੀਂ ਬਹਿੰਦੇ ਹੈ ਨਹੀਂ। ਇਹ ਆ ਗਿਆ, ਰਹਿ ਗਈ ਹੁਣ ਇੱਕ ਕਬੂਤਰੀ, ਉਹ ਆ ਗਈ। ਦੋ ਉਹ ਫਿਰਦੇ ਆ, ਦੇਖੋ, ਦਿਖਦੇ ਹੋਣੇ ਜੇ, ਉਹ ਦੇਖੋ। ਚਲੋ, ਚਲੋ, ਚਲੋ ਅੰਦਰ। ਇਹ ਆ ਵੀ ਸਾਲੇ ਦੋਏ ਉੜ ਗਏ, ਲੈ ਆ ਫੇਰ ਚਲੇ ਗਏ ਉੱਪਰ। ਕਿਆ ਯਾਰ, ਇਹਨਾਂ ਨੇ ਅੱਜ ਲਹੂ ਪੀਤਾ ਸਾਲਾ। ਹੁਣ ਇਹ ਢਾਂਗੀ ਤੋਂ ਵੀ ਅੰਦਰ ਨਹੀਂ ਜਾ ਹੁੰਦਾ। ਆ ਫਿਰਦੇ ਆ ਤਿੰਨੇ। ਬਾਈ ਹਨੇਰਾ ਹੋ ਚੱਲਿਆ, ਤਿੰਨੇ ਕਬੂਤਰ ਫੇਰ ਉੱਚੇ ਚਲੇ ਗਏ। 7:30 ਦਾ ਟਾਈਮ ਹੋਣੇ ਵਾਲਾ, 7:17 ਹੋ ਗਏ। ਮੇਰੇ ਹਿਸਾਬ ਨਾਲ ਉੱਪਰ ਹੀ ਨਾ ਰਹਿ ਜਾਣ ਕਿਤੇ। ਆ ਫਿਰਦੇ ਨੇ। ਹੋ ਗਿਆ ਬਾਈ ਹਨੇਰਾ ਤਾਂ। ਦੋ ਆ ਫਿਰਦੇ ਨੇ। ਕਬੂਤਰੀ ਕਿੱਧਰ ਫਿਰਦੀ ਹੈ? ਕਬੂਤਰੀ ਵੀ ਤੁਹਾਨੂੰ ਦਿਖਾ ਦਿੰਦਾ ਮੈਂ।
ਦੋ ਆ ਫਿਰਦੇ ਆ, ਕਬੂਤਰੀ ਆ ਉਹ ਆਉਂਦੀ ਆ। ਮੈਨੂੰ ਲੱਗਦਾ ਨਹੀਂ ਅੱਜ ਉਤਰਦੇ ਇਹ, ਉੱਪਰ ਰਹਿਣਗੇ। ਮਾਰੀ ਚੱਲ ਥਾਪੇ, ਮਾਰੀ ਚੱਲ, ਕੋਈ ਨਹੀਂ, ਸੁਬਾਹ ਦੱਸੂ ਤੈਨੂੰ। ਦੋ ਆ ਗਏ ਬਾਈ, ਕਬੂਤਰੀ ਨਹੀਂ ਆਈ, ਕਬੂਤਰੀ ਆ ਫਿਰਦੀ ਆ ਹਲੇ। ਚਲੋ ਦੇਖਦੇ ਆ ਬਾਈ। ਦੋ ਤਾਂ ਆ ਗਏ ਤੇ ਇੱਕ ਨਹੀਂ ਆਇਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਫਲੈਸ਼ ਬਲ ਗਈ, ਦੇਖ ਲਓ ਕਿੱਥੇ ਆ, ਇੱਕ ਮਿੰਟ ਦੇਖ, ਉਹ ਦੇਖੋ, ਉਹ ਦੇਖੋ। ਮੈਨੂੰ ਨਹੀਂ ਲੱਗਦਾ ਚਾਂਸ, ਹੁਣ ਹਨੇਰਾ ਹੋ ਗਿਆ ਬਹੁਤ ਤੇ ਇੰਨੇ ਚੱਲ ਮੈਂ ਇਹਨਾਂ ਦਾ ਕੰਮ ਨਿਬੇੜਾਂ। ਹੁਣ ਜਾ ਰਹੇ ਆ ਬਾਈ ਆਪਾਂ ਗਰਾਊਂਡ ਤੇ ਕਬੂਤਰ ਤਾਂ ਉੱਪਰ ਹੀ ਰਹਿ ਗਿਆ ਬਾਈ, ਕਬੂਤਰ ਉੱਪਰ ਹੀ ਰਹਿ ਗਿਆ। ਓਹੋ, ਜਮਾਂ ਹੀ ਦੇਖਣੋਂ ਹਟ ਗਿਆ ਤਾਂ। ਤੇ ਹੁਣ ਦੇਖਦੇ ਆ ਸੁਬਾਹ ਆਉਂਦਾ ਕਿ ਨਹੀਂ, ਚੱਲਦੇ ਆ ਗਰਾਊਂਡ 'ਚ। ਹਲੇ ਕਹਿੰਦੇ ਬਾਈ ਪੰਜਾਬ 'ਚ ਪ੍ਰਵਾਸੀ ਮਜ਼ਦੂਰ ਇੰਨੇ ਨਹੀਂ ਆ, ਸਾਡੇ ਪਿੰਡ ਦਿਖਾਉਣਾ ਮੈਂ। ਟਰੱਕ ਭਰ ਕੇ ਉਤਰੇ ਆ, ਗਏ ਹੋਏ ਤੇ ਕਿਤੇ ਯਾਤਰਾ ਤੇ। ਆ ਦੇਖੋ ਲੈ, ਦੇਖੋ ਤਾਂ ਹੈ ਕਿਵੇਂ ਉਤਰ ਰਹੇ ਨੇ, ਕੀੜੀਆਂ ਵਾਂਗੂ ਫਿਰਦੇ ਨੇ। ਉਹ ਤੁਸੀਂ ਤਾਂ ਆ ਜਾਓ, ਆ ਜਾਓ। ਦੇਖ ਲਓ, ਹੌਲੀ ਹੌਲੀ ਇਹਨਾਂ ਦਾ ਹੀ ਕਬਜ਼ਾ ਹੋ ਜਾਣਾ ਪੰਜਾਬ ਤੇ, ਜੇ ਨਾ ਰੋਕੇ ਇਹ। ਇਹਨਾਂ ਦੀ ਇੱਧਰ ਵੋਟ ਬੂਟ ਨਹੀਂ ਬਣਨੀ ਚਾਹੀਦੀ। ਹਾਂ, ਕੰਮ ਨੂੰ ਆਉਂਦੇ ਆ, ਕੰਮ ਕਰਨ ਆਪਣਾ ਜਾਣ। ਇੱਥੇ ਤਾਂ ਇਹਨਾਂ ਨੇ ਮਕਾਨ ਲਏ ਹੋਏ ਨੇ ਸਾਲਿਆਂ ਨੇ, ਕਮਰੇ ਪਾ ਲਏ। ਗਰਾਊਂਡ 'ਚ ਪਹੁੰਚ ਗਏ, ਬਾਕੀ ਘਾਹ ਦੀ ਕਟਿੰਗ ਹੋ ਗਈ। ਦੇਖੋ ਫਿਰ ਹੁਣ ਘਾਹ ਐਨ ਕਟਿੰਗ ਹੋ ਗਈ, ਉਹ ਚੱਕਣ ਤੇ ਪਿਆ ਥੋੜ੍ਹਾ ਜਿਹਾ। ਸੁੱਕਾ ਗਰਾਊਂਡ ਤਾਂ ਹੈ ਨਾ। ਚਲੋ ਵੀ ਖੇਲ ਲਈਏ ਹੁਣ। ਲਓ ਵੀ ਮਿੱਤਰੋ, ਗਰਾਊਂਡ ਚੋਂ ਸਿੱਧਾ ਪਹੁੰਚ ਗਏ ਆਪਾਂ ਕਬੂਤਰਾਂ ਕੋਲ ਤੇ ਬੱਚਿਆਂ ਨੂੰ ਦੇਣਾ ਆਪਾਂ ਨੇ ਸੈਰਲੈਕ, ਠੀਕ ਹੈ। ਸੈਰਲੈਕ ਦੇ ਕੇ ਉਹ ਤੇ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਬੱਚਿਆਂ ਦੀ ਗਰੋਥ ਹੁਣ ਚੈੱਕ ਕਰ ਲਓ ਤੁਸੀਂ। ਆਹ ਦੇਖੋ, ਇਹਦੇ ਵੀ ਖੰਭ ਆ ਵੀ, ਆਹ ਦੇਖ ਲਓ ਕਿੱਡਾ ਹੋ ਗਿਆ। ਚਲੋ ਦਈਏ ਵੀ ਇਹਨਾਂ ਨੂੰ। ਛੇ ਸੱਤ ਬੱਚਿਆਂ ਨੂੰ ਦਿੱਤਾ ਗਿਆ ਬਾਈ, ਬਸ ਤਿੰਨ ਚਾਰ ਕੁ ਰਹਿ ਗਏ। ਤਿੰਨ ਚਾਰ ਕੁ ਬੱਚਿਆਂ ਨੂੰ ਦੇ ਕੇ, ਸੈਰਲੈਕ ਪਾ ਕੇ ਕਬੂਤਰਾਂ ਨੂੰ ਦਾਣੇ, ਫੇਰ ਜਾਵਾਂਗੇ ਹਲੇ ਆਪਾਂ। ਉਹ ਫੜ ਰਿਹਾ ਜੱਸਾ ਕਬੂਤਰਾਂ ਤੇ, ਕਬੂਤਰੀ ਆਪਣੀ ਬਾਈ ਉੱਪਰੇ ਰਹਿ ਗਈ। ਟਾਂਗੀ ਟੂੰਗੀ ਤੇ ਤਾਂ ਹੁਣ ਦਿਖਣੀ ਨਹੀਂ, ਤੇ ਕੋਈ ਚੱਕਰ ਨਹੀਂ। ਚਲੋ ਹੁਣ ਸੁਬਾਹ ਆ ਜਾਊਗੀ, ਜਾਲ ਤੇ ਬੈਠ ਗਈ ਹੋਣੀ ਹੈ ਸ਼ਾਇਦ। ਪਾਣੀ ਚੈੱਕ ਕਰ ਲੈ, ਹੈਗਾ? ਹੈਗਾ? ਠੀਕ ਹੈ, ਦਾਣੇ ਪਾ ਦੇ ਬਸ। ਚਲੋ ਮਿੱਤਰੋ, ਆਪਣਾ ਕੰਮ ਨਿਬੜ ਗਿਆ ਤੇ ਧੋ ਦਈਏ ਸਰੰਜ ਸੁਰੰਜ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।